ਪਿਆਰੇ ਖਾਲਸਾ ਜੀ, ਅੱਜ ਸਾਨੂੰ ਜਾਗਣ ਦੀ ਲੋੜ ਹੈ। ਸੋ ਦੁਨੀਆ ਭਰ ਵਿੱਚ ਬੈਠੇ ਸਾਡੇ ਸਤਿਕਾਰਯੋਗ ਸਿੱਖ ਜਿਹੜੇ ਨੇ, ਪੰਜਾਬ ਦੀ ਧਰਤੀ ਤੇ ਰਹਿਣ ਵਾਲੇ, ਸਾਰੇ ਭਾਰਤ ਦੇ ਸਾਰੇ ਨੌਜਵਾਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜੇ ਅਸੀਂ ਸੁੱਤੇ ਰਹੇ, ਸਾਡਾ ਕੱਖ ਨਹੀਂ ਜੇ ਰਹਿਣਾ, ਨਾ ਪੰਜਾਬ ਰਹਿਣਾ, ਨਾ ਨੌਜਵਾਨੀ ਰਹਿਣੀ ਹੈ, ਨਾ ਜ਼ਮੀਨਾਂ ਰਹਿਣੀਆਂ, ਜੋ ਕਿ ਇਹ ਸੈਂਟਰ ਦੀ ਸਰਕਾਰ ਦੇ ਬੜੇ ਕੋਝੇ ਯਤਨ ਨੇ, ਕਾਲੇ ਕਾਨੂੰਨ ਬਣਾਉਣੇ, ਸੋ ਪੰਜਾਬੀ ਸਕੂਲਾਂ ਚੋਂ ਗਾਇਬ ਕਰ ਦੇਣੀ, ਚਿੱਟੇ ਨਾਲ ਪੁੱਤ ਮਾਰ ਦੇਣੇ, ਦਰਬਾਰ ਸਾਹਿਬ ਤੇ ਤੋਪਾਂ ਚਲਾ ਦੇਣੀਆਂ। ਤੇ ਉਧਰੋਂ ਕਾਲੇ ਕਾਨੂੰਨਾਂ ਲਈ ਸਿੰਘੂ ਬਾਰਡਰ ਤੇ ਬਹੁਤ ਵੱਡਾ ਮੋਰਚਾ ਆਪਾਂ ਜਾਗ ਕੇ ਲਾਇਆ। ਜੇ ਕਿਤੇ ਆਪਾਂ 84 'ਚ ਜਾਗ ਪੈਂਦੇ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਸਾਰਾ ਪੰਜਾਬ ਸਾਥ ਦਿੰਦਾ ਤੇ ਮਤਾ ਆਨੰਦਪੁਰ ਜਿਹੜਾ ਸਾਡੇ ਪੰਜਾਬ ਦੇ ਹੱਕ ਤੇ ਆਜ਼ਾਦੀ ਤੇ ਪੰਜਾਬ ਦੇ ਵਿੱਚ ਅੰਮ੍ਰਿਤਸਰ ਸਾਹਿਬ ਦੇ ਨੂੰ ਪਵਿੱਤਰ ਕਰਾਰ ਤੇ ਬੜੀਆਂ ਮੰਗਾਂ ਜਾਇਜ਼ ਤੇ ਕਾਨੂੰਨੀ ਸਨ, ਪਰ ਅਸੀਂ ਨਾ ਜਾਗੇ, ਅਸੀਂ ਸੁੱਤੇ ਪਏ ਰਹੇ। ਪਿਆਰੇ ਖਾਲਸਾ ਜੀ, ਹੁਣ ਵੀ ਇਹ ਸਰਕਾਰ ਨੇ ਜੋ ਕਿ ਜਿੱਡੇ ਜਿੱਡੇ ਵੀ ਪੰਜਾਬ 'ਚ ਅਫਸਰ ਲਾਏ ਐ, ਸਾਰੇ ਬਾਹਰਲੀਆਂ ਸਟੇਟਾਂ ਦੇ ਐ। ਇਹ ਸਿੱਖਾਂ ਦੇ ਪੁੱਤਾਂ ਨੂੰ ਕੋਈ ਨੌਕਰੀ ਨਹੀਂ ਦਿੰਦੀਆਂ ਸਰਕਾਰਾਂ। ਤੇ ਇਹਨਾਂ ਦੀ ਜਿਹੜੀ ਗੰਦੀ ਸੋਚ ਹੈ ਵੀ ਸਾਰੇ ਨੌਜਵਾਨ ਵਿਦੇਸ਼ਾਂ 'ਚ ਨਿਕਲ ਜਾਣ, ਬਾਕੀ ਚਿੱਟੇ ਨਾਲ ਮਰ ਜਾਣ, ਪੰਜਾਬ ਤੇ ਭਈਏ ਰਾਜ ਕਰਨ, ਆਪਾਂ ਅਡਾਨੀ ਅੰਬਾਨੀ ਨੂੰ ਪੰਜਾਬ ਸੌਂਪ ਦਈਏ। ਜੇ ਸੁੱਤੇ ਰਹੇ ਪਿਆਰੇ ਖਾਲਸਾ ਜੀ, ਤੁਹਾਡੇ ਪੱਲੇ ਤੇ ਮੇਰੇ ਕੱਖ ਨਹੀਂ ਜੇ ਰਹਿਣਾ। ਆਓ ਇਹਨਾਂ ਢਾਡੀਆਂ ਦੀ ਬੇਨਤੀ ਨੂੰ ਸੋ ਪਿਆਰ ਨਾਲ ਸੁਣੀਏ ਜੀ।
ਲੱਖਾਂ ਸਿੱਖੀ ਦੇ ਦੁਸ਼ਮਣ ਬਣ ਕੇ ਰਲ ਕੇ ਨਾਲ ਸਰਕਾਰਾਂ ਦੇ, ਲੱਖਾਂ ਸਿੱਖੀ ਦੇ ਦੁਸ਼ਮਣ ਬਣ ਕੇ ਰਲ ਕੇ ਨਾਲ ਸਰਕਾਰਾਂ ਦੇ।
ਓ ਜੇ ਨਾ ਜਾਗੇ ਫਿਰ ਨਹੀਂ ਲੱਭਣੇ ਸੋਹਣੇ ਪੁੱਤ ਸਰਦਾਰਾਂ ਦੇ, ਜੇ ਨਾ ਜਾਗੇ ਫਿਰ ਨਹੀਂ ਲੱਭਣੇ ਸੋਹਣੇ ਪੁੱਤ ਸਰਦਾਰਾਂ ਦੇ।
ਹਿੰਦੂ ਨਾਟਕਾਂ ਪਿਕਚਰਾਂ ਰਾਹੀਂ ਸੋਚ ਬਦਲਦੇ ਬੱਚਿਆਂ ਦੀ। ਸਿੱਖ ਧਰਮ ਨੂੰ ਲੱਤਾਂ ਮਾਰੀਆਂ, ਗੱਲਾਂ ਕਰਦੇ ਸੱਚਿਆਂ ਦੀ। ਸਿੱਖ ਧਰਮ ਨੂੰ ਲੱਤਾਂ ਮਾਰੀਆਂ, ਗੱਲ ਇਹ ਕਰਦੇ ਕੱਚਿਆਂ ਦੀ।
ਆਓ ਸਿੱਖ ਬੱਚਿਆਂ ਨੂੰ ਸਬਕ ਸਿਖਾਉਂਦੇ ਦੇਵਤਿਆਂ ਅਵਤਾਰਾਂ ਦੇ। ਜੇ ਨਾ ਜਾਗੇ ਫਿਰ ਨਹੀਂ ਲੱਭਣੇ ਸੋਹਣੇ ਪੁੱਤ ਸਰਦਾਰਾਂ ਦੇ। ਜੇ ਨਾ ਜਾਗੇ ਫਿਰ ਨਹੀਂ ਲੱਭਣੇ ਸੋਹਣੇ ਪੁੱਤ ਸਰਦਾਰਾਂ ਦੇ।
ਪੰਜਾਬ ਦੇ ਵਿੱਚ ਸਕੂਲਾਂ ਦੇ ਵਿੱਚ ਛੋਟੇ ਛੋਟੇ ਸਿੱਖ ਮਾਸੂਮ ਬੱਚਿਆਂ ਨੂੰ ਈਸਾ ਮਸੀਹ ਵਾਲੇ ਆਪਣਾ ਸਬਕ ਪੜ੍ਹਾ ਰਹੇ ਹੈ, ਸਿੱਖਾਂ ਨੂੰ ਮੁਸਲਮਾਨ ਬਣਾ ਰਹੇ, ਮੁਫਤ ਦੀਆਂ ਇਹ ਬਾਗ ਵਿਖਾ ਰਹੇ ਮੁਫਤ ਦੇ। ਪਿਆਰੇ ਖਾਲਸਾ ਜੀ, ਦੂਜੇ ਸਕੂਲਾਂ ਵਿੱਚ ਵੀ ਬਹੁਤ ਕੁਝ ਹਿੰਦੂ ਤੇ ਬ੍ਰਾਹਮਣਵਾਦੀ ਪਰੋਸਿਆ ਜਾ ਰਿਹਾ ਹੈ। ਬੱਚਿਆਂ ਨੂੰ ਦੇਵੀਆਂ ਦੇਵਤੇ ਹਿੰਦੂ ਇਤਿਹਾਸ ਦੇ ਨਾਲ ਜੋੜਿਆ ਜਾ ਰਿਹਾ ਹੈ। ਇਹ ਬੜੇ ਖਤਰਨਾਕ ਹਥਿਆਰ ਨੇ ਸੈਂਟਰ ਦੇ। ਵੱਡੇ ਵੱਡੇ ਬੰਦੇ ਦੇਹਧਾਰੀ ਗੁਰੂ ਪੰਜਾਬ 'ਚ ਛੱਡੇ ਹੈ, ਉਹਨਾਂ ਨੂੰ ਕੁਹਾੜੀਆਂ ਫੜਾਈਆਂ ਵੀ ਤੁਸੀਂ ਸਿੱਖੀ ਦੀਆਂ ਜੜ੍ਹਾਂ 24 ਘੰਟੇ ਵੱਢੋ। ਪਿਆਰੇ ਖਾਲਸਾ ਜੀ, ਆਪਣੇ ਸੁੱਤੇ ਰਹੇ ਤਾਂ ਇਵੇਂ ਹੀ ਹੋਣੀ। ਅੱਗੇ ਸੁਣੀਏ ਜੀ।
ਹੋ ਸਰਕਾਰਾਂ ਦੀ ਹੈ ਘਟੀਆ ਨੀਤੀ, ਸੰਘੀ ਪੰਜਾਬ ਦੀ ਕੁੱਟੀ ਐ। ਸਿੱਖ ਕਿਸਾਨ ਨੂੰ ਖਤਮ ਕਰਨ ਦੀ ਸਾਰਿਆਂ ਨੇ ਅੱਤ ਚੁੱਕੀ ਐ। ਸਿੱਖ ਕਿਸਾਨ ਨੂੰ ਖਤਮ ਕਰਨ ਦੀ ਸਾਰਿਆਂ ਨੇ ਅੱਤ ਚੁੱਕੀ ਐ।
ਹਰ ਪਾਸੇ ਤੋਂ ਸਿੱਖਾਂ ਨੂੰ ਮਾਰਨ, ਹਰ ਪਾਸੇ ਤੋਂ ਸਿੱਖਾਂ ਨੂੰ ਮਾਰਨ, ਵੇਖੋ ਕੰਮ ਗੱਦਾਰਾਂ ਦੇ। ਜੇ ਨਾ ਜਾਗੇ ਫਿਰ ਨਹੀਂ ਲੱਭਣੇ ਸੋਹਣੇ ਪੁੱਤ ਸਰਦਾਰਾਂ ਦੇ। ਜੇ ਨਾ ਜਾਗੇ ਫਿਰ ਨਹੀਂ ਲੱਭਣੇ ਸੋਹਣੇ ਪੁੱਤ ਸਰਦਾਰਾਂ ਦੇ।
ਮਹਾਰਾਜਾ ਰਣਜੀਤ ਸਿੰਘ ਦਾ ਬਹੁਤ ਵੱਡਾ ਰਾਜ ਸੋ ਗੱਦਾਰਾਂ ਨੇ ਮਿੱਟੀ 'ਚ ਮਿਲਾਇਆ। ਜਦੋਂ ਭਿੰਡਰਾਂ ਵਾਲੇ ਸੰਤਾਂ ਨੇ ਮੋਰਚਾ ਲਾਇਆ, ਉਹ ਗੱਦਾਰਾਂ ਨੇ ਫੇਲ ਕਰਵਾਇਆ। ਅੱਜ ਸਿੱਖ ਗੱਦਾਰਾਂ ਦੀ ਗਿਣਤੀ ਹਜ਼ਾਰਾਂ ਵਿੱਚ ਆ। ਪਿਆਰੇ ਖਾਲਸਾ ਜੀ, ਇਹਨਾਂ ਦੀ ਪਰਖਣ ਦੀ, ਇਹਨਾਂ ਨੂੰ ਪਛਾਣਨ ਦੀ ਲੋੜ ਹੈ। ਇਹ ਬੇੜਾ ਗਰਕ ਕਰਨ ਤੇ ਸਿੱਖਾਂ ਦਾ ਸਿੱਖ ਹੀ ਲੱਗੇ ਹੈ। ਇਹਨਾਂ ਗੱਦਾਰਾਂ ਨੂੰ ਨੇੜੇ ਹੋ ਕੇ ਵੇਖਿਆ ਜਾਏ ਤੇ ਇਹਨਾਂ ਦਾ ਬਾਈਕਾਟ ਕੀਤਾ ਜਾਏ। ਪਿਆਰੇ ਖਾਲਸਾ ਜੀ।
ਨਕਲੀ ਗੁਰੂ ਪਖੰਡੀ ਬਾਬੇ ਸੈਂਟਰ ਨੇ ਸਭ ਛੱਡੇ ਨੇ। ਸਿੱਖ ਧਰਮ ਦਾ ਭੋਗ ਪਾਉਣ ਲਈ ਥਾਂ ਥਾਂ ਤੇ ਖੋਲ੍ਹੇ ਅੱਡੇ ਨੇ। ਸਿੱਖ ਪੰਜਾਬ ਦਾ ਭੋਗ ਪਾਉਣ ਲਈ ਥਾਂ ਥਾਂ ਖੋਲ੍ਹੇ ਅੱਡੇ ਨੇ।
ਮੁੜ ਮੁੜ ਸਿੱਖ ਨੇ ਪੈਰੀਂ ਫਿਰਦੇ, ਮੁੜ ਮੁੜ ਸਿੱਖ ਨੇ ਪੈਰੀਂ ਫਿਰਦੇ ਧਰਮ ਦੇ ਠੇਕੇਦਾਰਾਂ ਦੇ। ਜੇ ਨਾ ਜਾਗੇ ਫਿਰ ਨਹੀਂ ਲੱਭਣੇ ਸੋਹਣੇ ਪੁੱਤ ਸਰਦਾਰਾਂ ਦੇ। ਜੇ ਨਾ ਜਾਗੇ ਫਿਰ ਨਹੀਂ ਲੱਭਣੇ ਸੋਹਣੇ ਪੁੱਤ ਸਰਦਾਰਾਂ ਦੇ।
ਇਹ ਜਿਹੜੇ ਦੇਹਧਾਰੀ ਗੁਰੂ ਸਰਕਾਰ ਨੇ ਛੱਡੇ ਐ, ਉਹ ਭਾਵੇਂ 1978 ਦੀ ਵਿਸਾਖੀ ਤੇ ਨਰਕਧਾਰੀ 13 ਕਤਲ ਕਰ ਦੇਵੇ, ਉਹਨੂੰ ਕਿਸੇ ਨੇ ਨਹੀਂ ਪੁੱਛਣਾ। ਕੋਈ 300 ਲੜਕੀ ਨਾਲ ਬਲਾਤਕਾਰ ਕਰ ਦੇਵੇ, ਉਹਨੂੰ ਕਿਸੇ ਨਹੀਂ ਪੁੱਛਣਾ। ਭਾਵੇਂ ਇਹ ਬਾਬੇ ਕੁਝ ਕਰੀ ਜਾਣ, ਪਰ ਜੇ ਨਕਲੀ ਕੈਦ ਵੀ ਹੋ ਜੇ ਤੇ ਰਹਿੰਦੇ ਫਿਰ ਵੀ ਇਹ ਬਾਬੇ ਬਾਹਰ ਹੈ। ਸਭ ਤੋਂ ਵੱਡੇ ਦੁਸ਼ਮਣ ਇਹ ਸਿੱਖੀ ਦੇ ਤੇ ਸਰਕਾਰ ਦੇ ਹਥਿਆਰ ਆ, ਪਿਆਰੇ ਖਾਲਸਾ ਜੀ।
ਹਿੰਦੂ ਬ੍ਰਾਹਮਣ ਬੰਸੀਆਂ ਵੇਖੋ, ਲੱਖਾਂ ਕਰੋੜਾਂ ਖਾ ਰਹੀਆਂ। ਹਰ ਪਾਸੇ ਤੋਂ ਸਿੱਖ ਘੇਰ ਲਏ, ਹਿੰਦੂ ਭਈਏ ਬਣਾ ਰਹੀਆਂ। ਹਰ ਪਾਸੇ ਤੋਂ ਸਿੱਖ ਘੇਰ ਲਏ, ਹਿੰਦੂ ਭਈਏ ਬਣਾ ਰਹੀਆਂ।
ਸਿੱਖ ਕਿਸਾਨ ਦੇ ਮੁੱਦੇ ਕੜਾਕੇ, ਸਿੱਖ ਕਿਸਾਨ ਦੇ ਮੁੱਦੇ ਕੜਾਕੇ, ਮੁੱਦੇ ਅਹਿਮ ਵਿਚਾਰਾਂ ਦੇ। ਜੇ ਨਾ ਜਾਗੇ ਫਿਰ ਨਹੀਂ ਲੱਭਣੇ ਸੋਹਣੇ ਪੁੱਤ ਸਰਦਾਰਾਂ ਦੇ। ਜੇ ਨਾ ਜਾਗੇ ਫਿਰ ਨਹੀਂ ਲੱਭਣੇ ਸੋਹਣੇ ਪੁੱਤ ਸਰਦਾਰਾਂ ਦੇ, ਸੋਹਣੇ ਪੁੱਤ ਸਰਦਾਰਾਂ ਦੇ, ਸੋਹਣੇ ਪੁੱਤ ਸਰਦਾਰਾਂ ਦੇ।